ਹੈਲੋ ਜੀ, sat Sri Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ ਤੋਂ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਕੱਲਾ ਵੀ ਜ਼ਿਕਰ ਜਾਏ। ਜਿਹਨਾਂ ਸਬਸਕ੍ਰਾਈਬ ਕੀਤਾ ਨਾ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੇਰੇ ਚੈਨਲ ਨੂੰ ਪਸੰਦ ਕਰਦੇ ਆ, ਦੇਖਦੇ ਆ ਤੇ ਇਹਨੂੰ ਸਬਸਕ੍ਰਾਈਬ ਕਰਦੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਦੇਖੋ ਜੀ, ਅੱਜ ਹੋ ਗਿਆ ਸ਼ਨੀਵਾਰ, ਦੁਪਹਿਰ ਸਾਢੇ ਬਾਰਾਂ ਦਾ ਹੋ ਗਿਆ ਟਾਈਮ, ਤਾਂ ਅੱਜ ਬਲੌਗ ਸਟਾ ਬਲੌਗ ਸਟਾਰਟਿੰਗ ਹੋਈ ਨਹੀਂ ਪਤਾ ਸਵੇਰ ਦੀ, ਤੇ ਕੰਮਕਾਰ ਵਿੱਚ ਇੱਦਾਂ ਮੇਰੇ ਟਾਈਮ ਲੰਘ ਗਿਆ। ਦੇਖੋ ਜੀ, ਪਿੰਡਾਂ ਵਾਲਿਆਂ ਦੇ ਕੰਮ ਜੋ ਹਨੇਰੇ ਉੱਠ ਕੇ ਹੈ ਨਾ ਸ਼ੁਰੂ ਹੁੰਦੇ ਆ ਤੇ ਸਾਰਾ ਦਿਨ ਚੱਲਦੇ ਰਹਿੰਦੇ ਆ, ਤੇ ਅੱਜ ਕੱਲ੍ਹ ਦੇ ਕੰਮ ਕਾਰ ਤਾਂ ਫਿਰ ਚਲੋ ਖੈਰ ਹੈ ਹੀ ਇੱਦਾਂ ਆ। ਤੇ ਹੋਰ ਦੋ ਵਜੇ ਬਸ, ਨਹੀਂ ਸੌਰੀ, ਦੋ ਵਜੇ ਨਹੀਂ, ਦੋ ਘੰਟੇ ਪਹਿਲਾਂ ਅਸੀਂ ਲਾਈਵ ਹੋ ਕੇ ਹਟੇ ਸੀਗੇ। ਸਾਡੇ ਪਰਮਿੰਦਰ ਕੌਰ ਭੈਣ ਜੀ ਹੁਣੀ ਔਰ ਜੋਤੀ ਵਲੌਗ ਵਾਲੇ ਭੈਣਾਂ ਹੁਣੀ ਆਈਆਂ ਸੀ ਵਿੱਚ ਬਲੌਗ ਦੇ, ਬਹੁਤ ਧੰਨਵਾਦ ਉਹਨਾਂ ਦਾ। ਤੁਸੀਂ ਵੀ ਸਾਰੇ ਜਾਣੇ ਜਿਹੜੇ ਮੇਰੇ ਵਲੌਗ ਦੇਖਦੇ ਆ, ਜ਼ਰੂਰ ਸਾਡੇ ਬਲੌਗ 'ਚ ਆਇਆ ਕਰੋ, ਯਾਨੀ ਸਾਡੇ ਲਾਈਵ 'ਚ ਆਇਆ ਕਰੋ ਨਾ, ਵਧੀਆ ਲੱਗਦਾ ਆ ਭੈਣਾਂ ਭਰਾ ਗੱਲਾਂ ਬਾਤਾਂ ਕਰਦੇ ਹੈ ਨਾ। ਤੇ ਲਾਈਵ ਅਸੀਂ ਦੁਪਹਿਰ ਨੂੰ ਹੁਣ ਟਾਈਮ ਰੱਖ ਲਿਆ ਜੀ, ਹੁਣ ਦੁਪਹਿਰ ਨੂੰ ਅਸੀਂ ਲਾਈਵ ਆਉਂਦੇ ਆ। ਤੁਸੀਂ ਸਾਰੇ ਜਾਣੇ ਮੇਰੇ ਭੈਣ ਭਰਾ ਜ਼ਰੂਰ ਸਾਡੇ ਲਾਈਵ 'ਚ ਆਇਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਤੇ ਚਲੋ ਫਿਰ ਵਧੀਆ ਲੱਗਦਾ ਆ। ਤੇ ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਲਾਈਵ ਕਰਦੇ ਸੀਗੇ ਤੇ ਮੈਂ ਉੱਧਰ ਦਾਣੇ ਛੱਟਣ ਡਈ ਸੀਗੀ। ਤੁਹਾਨੂੰ ਪਤਾ ਮੈਂ ਛੱਜ ਲੈ ਕੇ ਆਈ ਨਾ ਨਵਾਂ ਕੱਲ੍ਹ, ਤੇ ਭਾਈ ਇੱਥੇ ਆਇਆ ਸੀਗਾ, ਤੋਂ ਲਿਆ ਸੀ ਛੱਜ, ਤੇ ਉਹ ਫਿਰ ਮੰਡੀਓਂ ਲਿਆਂਦਾ ਸੀਗਾ। ਜਿੱਦਾਂ ਕਹਿ ਲਓ ਦਾਣ ਵਾਧੂ ਜਿਹੇ ਹੁੰਦੇ ਦਾਣੇ, ਉਹ ਵਿੱਚ ਫੱਕ ਜਿਹੀ ਹੁੰਦੀ, ਉਹ ਸਾਫ਼ ਸਫਾਈ ਕਰਨੀ ਪੈਂਦੀ ਉਹਦੀ, ਤੇ ਮੈਂ ਕਰਨ ਡਈ ਸੀ ਹਵੇਲੀ, ਤੇ ਅੱਧਾ ਕੁ ਬੋਰਾ ਹੋਇਆ, ਅੱਧਾ ਮੇਰਾ ਰਹਿ ਗਿਆ। ਤੇ ਹੁਣ ਇੱਦਾਂ ਹੌਲੀ ਹੌਲੀ ਉਹਨੂੰ ਸਾਫ਼ ਸਫਾਈ ਕਰੂੰਗੀ। ਦੋ ਤਿੰਨ ਬੋਰੇ ਹੈਗੇ ਆ, ਜਾਂ ਕੋਈ ਭੈਣ ਦੀ ਕਿਸੇ ਦੀ ਹਿੰਮਤ ਲੈ ਲੂੰਗੀ ਹੈ ਨਾ, ਤੇ ਨਾਲ ਉਹਨੂੰ ਵੀ ਚੱਲ ਲੈ ਲੂੰਗੀ ਨਾਲ ਹੈ ਨਾ। ਹੁਣ ਤੇ ਗਈ ਤੇ ਹੁਣ ਲਾਈਟ ਆਈ ਆ। ਦੇਖੋ ਜੀ, ਜਿਹੜੀ ਮੋਟਰਾਂ ਦੀ ਲਾਈਟ ਆ ਪਰਸੋਂ ਦੀ ਖਰਾਬ ਹੋਈ ਆ। ਤੁਹਾਨੂੰ ਪਤਾ ਵੀ ਪਰਸੋਂ ਹਨੇਰੀ ਝੱਖੜ ਤੂਫਾਨ ਬਹੁਤ ਜ਼ਿਆਦਾ ਆਇਆ ਸੀਗਾ, ਤੇ ਉਹਦੇ ਕਰਕੇ ਤਾਰਾਂ ਬਹੁਤ ਟੁੱਟ ਗਈਆਂ ਤੇ ਜਿਹੜੀ ਲਾਈਟ ਨਹੀਂ ਆਈ ਹੈਗੀ, ਸਾਡੀ ਪਨੀਰੀ ਸਾਰੀ ਸੁੱਕ ਗਈ ਆ। ਚਲੋ ਖੈਰ, ਹੁਣ ਸ਼ਾਇਦ ਆ ਗਈ ਹੋਣੀ, ਕਹਿੰਦੇ ਸੀ ਬਾਰਾਂ ਵਜੇ ਤੋਂ ਬਾਅਦ ਆਉਣੀ ਲਾਈਟ, ਤੇ ਬਾਰਾਂ ਤੋਂ ਉੱਪਰ ਦਾ ਟਾਈਮ ਹੋ ਗਿਆ। ਆ ਜਾਵੇ ਤਾਂ ਵਧੀਆ ਗੱਲ ਆ ਜੀ। ਦੇਖੋ ਜੀ, ਪਨੀਰੀ ਨੂੰ ਮਾੜਾ ਸੋਕਾ ਲੱਗ ਜਾਵੇ ਤਾਂ ਪਨੀਰੀ ਖਰਾਬ ਹੋ ਜਾਂਦੀ ਆ। ਇੰਨੀ ਮਿਹਨਤ ਲੱਗਦੀ ਆ, ਬੀਜ ਲਿਆਉਣ 'ਤੇ ਪੈਸੇ ਲੱਗਦੇ ਆ, ਬੀਜਣ 'ਤੇ ਮਿਹਨਤ ਲੱਗਦੀ ਹੈ, ਕਿੰਨੀ ਟੈਨਸ਼ਨ ਹੁੰਦੀ ਹੈ ਨਾ। ਤੇ ਲਾਈਟ ਮੈਨੂੰ ਲੱਗਦਾ ਆ ਗਈ, ਡਾਕਟਰ ਸਾਹਿਬ ਨਹੀਂ ਆਏ, ਤਾਂ ਹੀ ਨਹੀਂ ਆਏ ਹੈਗੇ ਖੂਹ ਤੋਂ, ਤੇ ਉਹ ਦੇਖਣ ਗਏ ਆ ਵੀ ਹੁਣ ਲਾਈਟ ਆਈ ਆਈ ਕਿ ਨਹੀਂ ਹੈਗੀ। ਬੜੀ ਟੈਨਸ਼ਨ ਹੁੰਦੀ ਹੈ ਜ਼ਿਮੀਂਦਾਰ ਨੂੰ ਹੈ ਨਾ, ਜਿੱਦਾਂ ਆਪਾਂ ਕਿੱਦਾਂ ਬੱਚਿਆਂ ਨੂੰ ਫਸ ਫਸਲ ਨੂੰ ਪਾਲੀਦਾ ਆ ਤੇ ਫਿਰ ਉਹਨੂੰ ਵੱਡੀ ਕਰੀਦਾ ਆ, ਤੇ ਫਿਰ ਆਪਾਂ ਨੂੰ ਆਸ ਹੁੰਦੀ ਆ, ਤੇ ਬਹੁਤ ਆਸਾਂ ਹੁੰਦੀਆਂ ਜ਼ਿਮੀਂਦਾਰ ਨੂੰ ਨਾ ਫਸਲਾਂ ਆਪਣੀਆਂ 'ਤੇ ਹੈ ਨਾ। ਤੇ ਜਦੋਂ ਜ਼ਿਮੀਂਦਾਰ ਰੁਲਦਾ ਨਾ ਮੰਡੀਆਂ 'ਚ ਤਾਂ ਬੜਾ ਦਿਲ ਦੁਖਦਾ ਉਦੋਂ, ਤੇ ਜਦੋਂ ਖੜ੍ਹੀ ਕਣਕ ਨੂੰ ਜਾਂ ਝੋਨੇ ਨੂੰ ਅੱਗ ਲੱਗ ਜਾਂਦੀ ਹੈ ਨਾ, ਉਦੋਂ ਵੀ ਬਹੁਤ ਮਨ ਖਰਾਬ ਹੁੰਦਾ। ਦੇਖੋ ਜੀ, ਜੋ ਖੈਰ ਕਿਸਮਤ ਦਾ, ਫਿਰ ਵੀ ਮੈਂ ਕਹਿੰਦੀ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਹੈ ਨਾ। ਚਲੋ ਖੈਰ, ਰੋਟੀ ਪਾਣੀ ਕਰਕੇ ਸਵੇਰ ਦਾ ਚਾਹ ਪਾਣੀ ਪੀ ਕੇ ਕੱਪੜੇ ਕੱਪੜੇ ਧੋ ਕੇ ਤੇ ਹੁਣ ਬਣਾ ਲਈ ਚਾਹ ਘੁੱਟ ਮੈਂ। ਤੇ ਕੱਲ੍ਹ ਥੋੜ੍ਹੀ ਸ਼ੋਪਿੰਗ ਕੀਤੀ ਸੀਗੀ, ਕੱਲ੍ਹ ਭੁਲੱਥ ਨੂੰ ਗਏ ਸੀ ਅਸੀਂ ਤੇ ਯਾਨੀ ਕੋਈ ਵੀਡੀਓ ਨਹੀਂ ਬਣਾਈ ਹੈਗੀ ਉੱਥੋਂ। ਤੁਹਾਨੂੰ ਪਤਾ ਸ਼ਾਮ ਨੂੰ ਗਏ ਸੀ, ਕਾਹਲੀ ਕਾਹਲੀ ਸਮਾਨ ਖਰੀਦ ਕੇ ਲਿਆਏ ਹੈ ਨਾ। ਤੇ ਕਈ ਵਾਰੀ ਇੱਦਾਂ ਦਾ ਮੌਕਾ ਹੁੰਦਾ ਵੀ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਦਾ ਹੈਗਾ ਤੇ ਜਾਂ ਟਾਈਮ ਲੱਗਦਾ ਨਹੀਂ ਵੀਡੀਓ ਬਣਾਉਣ ਦਾ ਜਾਂ ਕਿੱਦਾਂ ਵੀ ਹੈਗਾ ਨਾ। ਤਾਂ ਅੱਜ ਮੇਰੀ ਰੀਝ ਪੂਰੀ ਹੋਈ ਆ। ਤੁਹਾਨੂੰ ਮੈਂ ਚੀਜ਼ ਦਿਖਾਉਣੀ ਮੈਂ ਕੀ ਕੀ ਲੈ ਕੇ ਆਈ ਉੱਥੋਂ। ਇੱਕ ਚਾਹ ਵੀ ਮੇਰੀ ਜ਼ਿਆਦਾ ਗਰਮ ਆ ਤੇ ਵਿੱਚ ਉਹਦਾ ਦੁੱਧ ਠੰਡਾ ਮੈਂ ਪਾਇਆ ਇਹਦੇ। ਆਹ ਦੇਖੋ ਜੀ, ਮੇਰੀ ਰੀਝ ਹੋਈ ਪੂਰੀ। ਆ ਲੈ ਕੇ ਆਂਦੀ ਮੈਂ ਕੱਲ੍ਹ ਮਿਕਸੀ, ਬਦਾਮ ਕਾਜੂ ਇੱਦਾਂ ਚੀਜ਼ਾਂ ਪੀਸਣ ਨੂੰ ਹੈ ਨਾ। ਤੁਹਾਨੂੰ ਮੈਂ ਦਿਖਾਉਣੀ ਆ ਤੇ ਕਿੰਨੇ ਮੱਗ ਵਾਲੀ ਕਿੰਨੇ ਵਾਲੀ ਹੈਗੀ ਕਿ ਨਹੀਂ ਇਹ। ਤੇ ਦੇਖੋ ਜੀ, ਇਨ ਇਨਸਲਾ ਇਨਸਲਾ ਕੰਪਨੀ ਦੀ ਆ, ਵਧੀਆ ਹੈ ਜੀ ਨਾ। ਹਾਂਜੀ, ਆ ਦੇਖੋ ਜੀ ਮਿਕਸੀ, ਤੇ ਕੱਲ੍ਹ ਦੀ ਇਹ ਇੱਦਾਂ ਹੀ ਬੰਦ ਪਈ ਹੈ ਤੇ ਮੈਂ ਓਪਨ ਨਹੀਂ ਕੀਤਾ ਇਹਨੂੰ। ਤੇ ਦੇਖੋ ਜੀ, ਬਹੁਤ ਚਿਰਾਂ ਦੀ ਰੀਝ ਸੀਗੀ, ਅੱਜ ਮੇਰੀ ਹੋ ਗਈ ਰੀਝ ਪੂਰੀ ਹੈ ਨਾ। ਵੀ ਮੈਂ ਅੱਜ ਲਿਆਉਂ ਕੱਲ੍ਹ ਲਿਆਉਂ, ਬਸ ਇੱਦਾਂ ਹੀ ਟਾਈਮ ਲੱਗਦਾ ਨਹੀਂ ਸੀਗਾ। ਦੇਖੋ ਇੱਕ ਤਿੰਨ ਜੱਗ ਵਾਲੀ ਸੀਗੀ ਤੇ ਆ ਦੇਖੋ ਜੀ ਨਾਲ ਬਲਬ ਨਿਕਲਿਆ ਇਹਦਾ। ਤੇ ਆ ਦੇਖੋ ਜੀ ਆਹ ਚੀਜ਼ ਆ ਤੇ ਨਾਲ ਲੀਡ ਇਹਦੀ ਦੇਖੋ ਕਿੰਨੀ ਵਧੀਆ ਕੰਪਨੀ ਦੀ ਆ। ਤੇ ਮੇਰੇ ਖਿਆਲ ਡੇਢ ਹਜ਼ਾਰ ਦੀ ਆਈ ਆ ਇਹ ਤੇ ਬਹੁਤ ਆਰਾਮਦਾਰੀ ਹੁੰਦੀ ਹੈ, ਇੱਕ ਵਾਰੀ ਪੈਸੇ ਖਰਚ ਲਓ ਹੈ ਨਾ। ਤੇ ਮੇਰੇ ਕੋਲ ਦੁੱਧ ਵਾਲੀ ਮਰਦਾਨੀ ਵੀ ਹੈਗੀ ਆ ਤੇ ਔਰ ਜੂਸ ਵਾਲੀ ਮਸ਼ੀਨ ਵੀ ਹੈਗੀ ਆ, ਔਰ ਚੋਪਰ ਮੈਂ ਪਿਛਲੇ ਮਹੀਨਿਆਂ 'ਚ ਲਿਆਂਦਾ ਸੀਗਾ ਉਹ ਵੀ ਹੈਗਾ ਆ। ਤਕਰੀਬਨ ਮੈਂ ਹੌਲੀ ਹੌਲੀ ਸਾਰਾ ਸਮਾਨ ਬਣਾਈ ਜਾਂਦੀ ਹਾਂ ਔਰ ਬਣਾਉਣਾ ਪੈਂਦਾ ਜੀ ਆਪਣੀ ਲੋੜ ਨੂੰ ਹੈ ਨਾ, ਤੇ ਸਾਰੇ ਕੰਮ ਕਰਨੇ ਪੈਂਦੇ ਆ। ਤੇ ਆਹ ਦੇਖੋ ਜੀ, ਇਹ ਹੈਗੀ ਦੋ ਜੱਗ ਵਾਲੀ ਆ ਤੇ ਤਿੰਨ ਜੱਗ ਵਾਲੀ ਵੀ ਸੀਗੀ, ਤਿੰਨ ਜੱਗ ਵਾਲੀ ਵੀ ਮੈਂ ਲਈ ਨਹੀਂ ਹੈਗੀ। ਚਲੋ ਮੈਂ ਕਿਹਾ ਇੰਨਾ ਸਰਦਾ ਵਧੀਆ ਹੈ ਨਾ। ਤੇ ਆਹ ਦੇਖੋ ਜੀ, ਆ ਲਓ ਜੀ, ਦੇਖੋ ਕਿੰਨਾ ਖੁੱਲ੍ਹਾ ਜੱਗ ਆ, ਵਿੱਚ ਬਦਾਮ, ਕਾਜੂ, ਕੁਛ ਵੀ ਆਪਾਂ ਸੌਂਫ, ਜਵੈਣ, ਕੁਛ ਵੀ ਚੀਜ਼ ਪੀਹ ਸਕਦੇ ਹਾਂ ਤਾਂ ਬਹੁਤ ਸੌਖਾ ਹੋ ਜਾਂਦਾ ਆ। ਅਤੇ ਕਿਸੇ ਚੀਜ਼ ਮੰਗਣ ਨਾਲੋਂ ਹੈ ਨਾ, ਪਹਿਲਾਂ ਅਗਲੇ ਚੀਜ਼ ਲੈਣ ਜਾਓ, ਫਿਰ ਵਰਤ ਕੇ ਉਹਨੂੰ ਚੀਜ਼ ਫੜਾਉਣ ਜਾਓ ਹੈ ਨਾ, ਅਤੇ ਕਿੰਨਾ ਟਾਈਮ ਵੇਸਟ ਹੁੰਦਾ ਅਗਲੇ ਦੀ। ਪਹਿਲੀ ਗੱਲ ਅਗਲੇ ਦੀ ਮਰਜ਼ੀ ਕੋਈ ਦੇਵੇ ਨਾ ਦੇਵੇ ਨਾ, ਇਹ ਵੀ ਗੱਲ ਹੋ ਜਾਂਦੀ ਆ। ਆ ਲਓ ਜੀ, ਜੱਗ ਫਿੱਟ ਹੋ ਗਿਆ। ਦੇਖੋ ਜੀ, ਇੱਕ ਵਾਰੀ ਪੈਸੇ ਖਰਚੇ ਗਏ ਤਾਂ ਆਰਾਮਦਾਰੀ ਹੋ ਗਈ ਹੈ ਨਾ। ਅਤੇ ਚਲੋ ਸੋਚਣਾ ਪਿਆ ਤੇ ਫਟਾਫਟ ਚੀਜ਼ ਬਣਾ ਲਈ। ਤੇ ਆਹ ਢੱਕਣ ਇਹਦੇ ਉੱਪਰ, ਇਹ ਵੱਡੇ ਜੱਗ ਦਾ ਢੱਕਣ ਆ ਤੇ ਆਹ ਹੈਗਾ ਛੋਟਾ। ਜਿੱਦਾਂ ਕਹਿੰਦੇ ਭਾਈ ਭਾਜੀ ਹੁਣੀ ਕਹਿੰਦੇ ਸੀਗੇ ਤੁਸੀਂ ਚਟਣੀ ਵਗੈਰਾ ਵਿੱਚ ਬਣਾ ਸਕਦੇ ਆ ਨਾ, ਚੀਜ਼ ਜੇ ਥੋੜ੍ਹੀ ਹੈਗੀ ਉਹ 'ਚ ਇਹ 'ਚ ਵੀ ਘੱਟ ਕਰ ਸਕਦੇ, ਬਣਾ ਸਕਦੇ ਆ। ਇਸ ਕੰਮ ਨੂੰ ਦੇਖੋ, ਚੀਜ਼ ਬਣਦੀ ਤਾਂ ਬਣਾਓ ਤਾਂ ਬਣ ਜਾਂਦੀ ਆ, ਜੇ ਨਹੀਂ ਤਾਂ ਫਿਰ ਨਹੀਂ ਹੈ ਨਾ। ਅਤੇ ਤੱਕਿਆ ਹੋਵੇ ਚੀਜ਼ ਬਣਾਉਣੀ ਤਾਂ ਬਣ ਜਾਂਦੀ, ਜਿਵੇਂ ਗੱਲ ਹੈਗੀ। ਚਲੋ ਜੀ, ਮੈਨੂੰ ਬੜੇ ਚਿਰਾਂ ਦੀ ਰੀਝ ਸੀਗੀ ਮੈਂ ਮਿਕਸੀ ਲੈਣੀ ਆ ਇਹ। ਚਲੋ ਆ ਗਈ ਨਾ, ਤੇ ਡੇਢ ਹਜ਼ਾਰ ਦੀ ਆਈ ਆ ਜੀ। ਮੇਰੇ ਭੈਣਾਂ ਨੇ ਫਿਰ ਰੇਟ ਵੀ ਪੁੱਛਣਾ ਵੀ ਇਹਦਾ ਰੇਟ ਕਿੰਨਾ ਹੈ ਨਾ, ਤੁਹਾਨੂੰ ਮੈਂ ਦੱਸ ਦਿੱਤਾ ਰੇਟ ਵੀ। ਤਾਂ ਹੁਣ ਮਿਕਸੀ ਆ ਗਈ, ਹੁਣ ਵੀਡੀਓ ਬਣਾ ਕਰਾਂਗੇ। ਤੇ ਵਧੀਆ ਜੀ, ਚੀਜ਼ ਛੋਟੀ ਹੋਵੇ ਜਾਂ ਵੱਡੀ ਹੋਵੇ, ਚਾਅ ਤਾਂ ਬਹੁਤ ਹੁੰਦਾ ਨਾ, ਤੇ ਹੋਣਾ ਵੀ ਚਾਹੀਦਾ ਆ। ਮੈਨੂੰ ਸ਼ੌਂਕ ਬਹੁਤ ਚੀਜ਼ਾਂ ਬਣਾਉਣ ਦਾ, ਬਹੁਤ ਸ਼ੌਂਕ ਆ ਚੀਜ਼ਾਂ ਬਣਾਉਣ ਦਾ। ਮੇਰੇ ਤੋਂ ਆਹ ਵੀ ਚੀਜ਼ ਹੋਵੇ, ਮੇਰੇ ਤੋਂ ਉਹ ਵੀ ਹੋਵੇ। ਖਾਣ ਦਾ ਵੀ ਬੜਾ ਸ਼ੌਂਕ ਆ ਵੀ ਆਹ ਵੀ ਖਾਈਏ, ਉਹ ਵੀ ਖਾਈਏ, ਆਹ ਵੀ ਬਣਾਈਏ, ਉਹ ਵੀ ਬਣਾਈਏ, ਇੱਦਾਂ ਆ। ਤੇ ਚਲੋ ਜੀ, ਇਹਨੂੰ ਵਰਤਾਂਗੇ ਹੁਣ ਕੁਛ ਸਮਾਨ ਸਮੂਨ ਵਧੀਆ ਕਰਕੇ ਇਹਨੂੰ ਪੈਕ ਕਰਦੇ ਹਾਂ। ਲਓ ਜੀ, ਇਹਦੀ ਵਾਰੰਟੀ ਹੈਗੀ ਆ ਇੱਕ ਸਾਲ ਦੀ ਵਾਰੰਟੀ ਦਿੱਤੀ ਉਹਨਾਂ ਨੇ। ਆ ਦੇਖੋ ਜੀ, ਇੱਕ ਸਾਲ ਦੀ ਵਾਰੰਟੀ ਦੇ ਦਿੱਤੀ ਆ। ਚਲੋ ਸਾਂਭ ਸੰਭਾਲਣਾ ਚੀਜ਼ ਲੰਘ ਜਾਂਦਾ ਕਾਫੀ ਟਾਈਮ ਨਾ। ਹਾਂਜੀ, ਮਿਕਸੀ ਲੈਂਦੀ ਹੈ ਜੀ ਹੁਣ ਤੇ ਵਧੀਆ ਹੋ ਗਿਆ। ਤੇ ਬਾਕੀ ਇੱਕ ਚੀਜ਼ ਮੇਰੀ ਹੋਰ ਰਹਿੰਦੀ ਆ, ਉਹ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੀ ਰਹਿੰਦੀ, ਕਿਹੜੀ ਲੈ ਕੇ ਆਂਦੀ, ਕਿਹੜੀ ਨਹੀਂ ਲਿਆਂਦੀ ਨਾ। ਤੇ ਦੇਖੋ ਜੀ, ਇਨਸਾਨ ਖਤਮ ਹੋ ਜਾਂਦਾ ਪਰ ਚੀਜ਼ਾਂ ਚੀਜ਼ਾਂ ਦੀਆਂ ਇੱਛਾਵਾਂ ਨਹੀਂ ਖਤਮ ਹੁੰਦੀਆਂ ਹੈਗੀਆਂ ਨਾ। ਮਰਦੇ ਦਮ ਤੱਕ ਉਹਦੀਆਂ ਇੱਛਾਵਾਂ ਬਸ ਨਾਲ ਰਹਿੰਦੀਆਂ। ਤੇ ਹੋਰ ਬਾਕੀ ਇੱਕ ਇੱਕ ਚੀਜ਼ ਹੋਰ, ਤੇ ਇੱਕ ਮੇਰੀ ਭੈਣ ਨੇ ਜਿੱਦਾਂ ਕਹਿ ਲਓ ਵੀ ਸੂਟ ਦੀ ਰਿਕੁਐਸਟ ਕੀਤੀ ਸੀ ਮੇਰੇ ਤੋਂ ਜੀ, ਮੈਂ ਉਹਨੂੰ ਗਿਫਟ ਕਰਨਾ। ਦੇਖੋ, ਪੰਜ ਮੀਟਰ ਬਰੋਸ਼ਰ ਆਲ ਓਵਰ ਸੂਟ ਹੈ ਨਾ, ਤੇ ਬਹੁਤ ਸੌਫਟ, ਬਹੁਤ ਵਧੀਆ ਸੂਟ ਹੈ, ਹਲਕਾ ਇੱਕਦਮ, ਪਤਾ ਲੱਗਣਾ ਨਹੀਂ ਪਾਏ ਦਾ, ਤੇ ਗਰਮੀ ਨਹੀਂ ਲੱਗਣੀ ਵਿੱਚ ਇਹਦੀ, ਠੰਡਾ ਇੱਕਦਮ ਸੂਟ ਆ। ਨਾਲ ਦੁਪੱਟਾ ਦੇਖੋ ਜੀ ਕਾਟਨ ਦਾ ਕਿੰਨਾ ਵਧੀਆ ਨਾ, ਤੇ ਦੁਪੱਟਾ ਵੀ ਇੱਕਦਮ ਸੌਫਟ ਹੈ। ਇੱਕ ਤਾਂ ਦੁਪੱਟੇ ਹੁੰਦੇ ਨਾ ਖਾਂਦੇ ਜੇ, ਉਹ ਨਹੀਂ ਹੈਗਾ ਇਹ, ਤੇ ਦੁਪੱਟਾ ਬਹੁਤ ਸੌਫਟ ਆ। ਮੂੰਹ ਸਾਫ਼ ਕਰੋ ਨਾਲ ਹੀ ਸਾਫ਼ ਹੋ ਜਾਂਦਾ, ਵਧੀਆ ਹੋ ਜਾਂਦਾ। ਉਸ ਭੈਣ ਨਾਲ ਮੇਰਾ ਪਿਆਰ ਬਹੁਤ ਜ਼ਿਆਦਾ ਆ, ਤੇ ਜਿੱਥੇ ਪਿਆਰ ਆ ਉੱਥੇ ਚੀਜ਼ ਦੇ ਹੁੰਦੀ ਹੈ ਨਾ, ਤੇ ਬਹੁਤ ਭੈਣਾਂ ਨੂੰ ਵੱਧ ਕੇ ਭੈਣ ਕਰਦੀ ਮੇਰੇ ਨਾਲ ਨਾ ਉਹ। ਤੇ ਕਹਿੰਦੀ ਸੀ ਸੇਮ ਸੂਟ ਲੈਣਾ ਕੁਲਵੀਰ ਤੇਰੇ ਸੂਟ ਵਰਗਾ, ਤੇ ਉਹ ਤਾਂ ਮੈਨੂੰ ਮਿਲਿਆ ਨਹੀਂ। ਚਲੋ ਮੈਂ ਉਸ ਕਲਰ ਵਿੱਚ ਲੈਣ ਦਾ ਥੋੜ੍ਹਾ ਡਿਜ਼ਾਈਨ ਦਾ ਫਰਕ ਹੈ, ਪਰ ਕੱਪੜਾ ਉਹੀ ਆ, ਕੱਪੜਾ ਖਾਂਦਾ ਨਹੀਂ ਹੈਗਾ, ਕੱਪੜਾ ਬਹੁਤ ਸੌਫਟ ਆ ਤੇ ਬਹੁਤ ਵਧੀਆ ਕੱਪੜਾ ਆ। ਜਦੋਂ ਪਾਓਗੀ ਤਾਂ ਯਾਦ ਕਰੂਗੀ ਕੁਲਵੀਰ ਕੌਰ ਨੂੰ, ਹਨਾ। ਦੇਖੋ ਜੀ, ਗੱਲ ਲੈਣ ਦੇਣ ਨਹੀਂ ਹੁੰਦੀ, ਗੱਲ ਪਿਆਰ ਦੀ ਹੁੰਦੀ ਭੈਣਾਂ ਭੈਣਾਂ ਦੀ, ਹੈ ਨਾ। ਤੇ ਇੱਦਾਂ ਆ। ਹੋਰ ਜੋਤ ਦੇ ਕੱਪੜੇ ਵੀ ਆ, ਸਕੂਲ ਨੂੰ ਹਜੇ ਆਉਣਾ ਉਹਨੇ, ਫਿਰ ਤੁਹਾਨੂੰ ਕੱਪੜੇ ਦਿਖਾਊਗਾ ਉਹ ਵੀ। ਉਹਨੇ ਵੀ ਕੱਲ੍ਹ ਕੱਪੜੇ ਲੈ ਕੇ ਆਂਦੇ ਸੀਗੇ ਆਪਣੇ ਵਾਸਤੇ, ਹੈ ਨਾ, ਘਰ ਪਾਉਣ ਵਾਸਤੇ, ਕਿਉਂ ਆਉਣ ਜਾਣ ਵਾਸਤੇ ਉਹ ਤਾਂ ਹੈਗੇ ਸੀਗੇ, ਘਰ ਪਾਉਣ ਵਾਸਤੇ ਲੈ ਕੇ ਆਇਆ ਉਹ, ਤੇ ਲਿਆਇਆ ਵੀ ਆਪਣੀ ਮਰਜ਼ੀ ਦੇ ਆਪਣੇ ਡੈਡੀ ਨਾਲ ਜਾ ਕੇ ਸ਼ਹਿਰ, ਮੈਂ ਤਾਂ ਗਈ ਨਹੀਂ ਸੀਗੀ। ਚਲੋ ਖੈਰ, ਪੈਕਿੰਗ ਕਰਦੇ ਹਾਂ ਤੇ ਫਿਰ ਦਿੰਦੇ ਹਾਂ ਭੈਣ ਨੂੰ ਸੂਟ ਅੱਜ ਆਹ। ਲੈ ਭੈਣੇ ਲੈ ਜਾ ਆਪਣਾ ਗਿਫਟ, ਹੈ ਨਾ। ਤੇ ਦੇਖੋ ਜੀ, ਖੁਸ਼ੀਆਂ ਹੁੰਦੀਆਂ ਹੈ ਛੋਟੇ ਛੋਟੇ ਚੀਜ਼ਾਂ ਕੰਮਾਂ ਤੋਂ ਲੱਭ ਲੱਭਦੇ ਹਾਂ ਆਪਾਂ ਨਾ, ਤੇ ਖੁਸ਼ੀਆਂ ਆਪਾਂ ਲੱਭਦੀਆਂ ਨਹੀਂ ਹੈਗੀਆਂ। ਡਾਕਟਰ ਸਾਹਿਬ ਖੁਸ਼ੀਆਂ ਲੈਣ ਗਏ ਸੀ ਪਿੱਛੇ ਜਿਹੇ, ਸ਼ਾਂਤੀ ਲੈਣ ਸੱਚ, ਪਰ ਸ਼ਾਂਤੀ ਲੱਭੀ ਜ਼ਿੰਦਗੀ ਸ਼ਾਂਤੀ ਨਹੀਂ ਹੈਗੀ ਹੈ। ਚਲੋ ਹਾਂਜੀ, ਦੇਖੋ ਜੋਤ ਦੇ ਕੱਪੜੇ ਤੇ ਕਿੰਨੇ ਸੋਹਣੇ ਆਪਣੀ ਪਸੰਦ ਦੇ ਲੈ ਕੇ ਆਇਆ ਇਹ। ਤੇ ਆਹ ਤਾਂ ਪਛਾਣ, ਆਹ ਟੀ-ਸ਼ਰਟ ਕਿਹਦੀ ਆ? ਇਹ ਜੋਤ ਦੇ ਡੈਡੀ ਦੀ ਟੀ-ਸ਼ਰਟ ਹੈ ਹਨਾ, ਇੱਕਦਮ ਪਤਲੀ ਤੇ ਸੋਹਣੀ ਤੇ ਸੌਫਟ, ਦੇਖੋ ਇੱਕਦਮ ਗਰਮੀ ਲੱਗਣੀ ਨਹੀਂ ਹੈਗੀ।
ਮੰਮੀ ਕਹਿੰਦੇ ਕਿ ਗੋਗੀ ਭਾਈ।
ਤੇ ਆਹ ਦੇਖੋ ਜੋਤ ਦੀ ਟੀ-ਸ਼ਰਟ, ਤੇ ਇੱਕਦਮ ਸੌਫਟ, ਇਹਤੇ ਲੂੰ ਨਹੀਂ ਆਉਣੀ ਹੈਗੀ, ਤੇ ਕੱਪੜਾ ਬਹੁਤ ਸੋਹਣਾ ਆ, ਇਹਦਾ ਮੁਲਾਇਮ ਕੱਪੜਾ ਆ ਹਨਾ। ਤੇ ਆਹ ਦੇਖੋ ਜੀ ਉੱਪਰ ਕੀ ਲਿਖਿਆ ਇਹਦੇ ਤੇ, ਆਪਣਾ ਪੰਜਾਬ ਲਿਖਿਆ, ਪੰਜਾਬ ਜੀ। ਦੇਖੋ ਇੱਕ ਇਹ ਟੀ-ਸ਼ਰਟ ਆ ਗਈ ਆ ਤੇ ਆ ਦੂਜੀ ਆ ਆ ਗਈ ਆ, ਤੇ ਇਹ ਵੀ ਕੱਪੜਾ ਬਹੁਤ ਸੋਹਣਾ, ਹਲਕਾ ਤੇ ਮੁਲਾਇਮ ਕੱਪੜਾ ਆ, ਇਹ ਤੇ ਕੋਈ ਬੋਰ ਨਹੀਂ ਆਉਣੀ ਹੈਗੀ, ਤੇ ਪਾਏ ਤਾਂ ਕੱਪੜੇ ਦਾ ਪਤਾ ਨਹੀਂ ਲੱਗਣਾ ਹੈਗਾ, ਇੰਨਾ ਸੋਹਣਾ ਕੱਪੜਾ ਆ। ਤੇ ਦੋ ਟੀ-ਸ਼ਰਟ ਇਹ ਹੋ ਗਈਆਂ, ਤੇ ਆ ਹੋ ਗਿਆ ਪਜਾਮਾ, ਇਹ ਜਿੱਪ ਵਾਲਾ ਪਜਾਮਾ ਇਹ, ਠੀਕ ਆ ਜੀ।
ਜਿਪ ਵਾਲਾ ਵੀ ਮਾਰ ਜਿਪ।
ਆ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਜਿੱਪ ਲੱਗੀ ਆ ਇਹਦੇ ਪੌਂਚੇ ਤੇ, ਤੇ ਕਲਰ ਵੀ ਬਲੂ ਕਲਰ ਜਿਹਾ, ਸਕਾਈ ਬਲੂ ਜਿਹਾ ਕਲਰ ਆ, ਗ੍ਰੇ ਆ, ਦੱਸਣ ਨਹੀਂ ਡਿਆ।
ਗ੍ਰੇ।
ਤੇ ਬਹੁਤ ਸੋਹਣਾ ਹਲਕਾ ਕੱਪੜਾ, ਇੱਕਦਮ ਧੋ ਧੋ ਪੈਣ ਨਾਲ ਨਾ ਨਿਖਰ ਜਾਂਦਾ ਕੱਪੜਾ, ਬਹੁਤ ਸੋਹਣਾ ਕੱਪੜਾ ਹੈ। ਤੇ ਇੱਥੇ ਵੀ ਲੂਈ ਨਹੀਂ ਆਉਣੀ ਹੈ, ਕੱਪੜਾ ਬਹੁਤ ਸੌਫਟ ਹੈ, ਬਹੁਤ ਵਧੀਆ ਕੱਪੜਾ, ਹਲਕਾ ਇੱਕਦਮ। ਤੇ ਇੱਕ ਇਹ ਹੋ ਗਿਆ ਪਜਾਮਾ, ਆ ਇੱਕ ਆ ਹੋ ਗਿਆ ਪਜਾਮਾ ਜੀ। ਦੇਖੋ ਜੀ, ਆਪਣੇ ਪਸੰਦ ਦੇ ਕੱਪੜੇ ਲੈ ਕੇ ਆਪ ਹੀ ਖਰੀਦੇ ਨੇ ਤੇ ਹੁਣ ਇਹਨੇ ਆਪ ਹੀ ਪਾਉਣੇ ਆ। ਆ ਦੇਖੋ ਜੀ, ਕਿੰਨੇ ਵਧੀਆ ਕੱਪੜੇ ਆ ਘਰ ਪਾਉਣ ਵਾਸਤੇ ਤੇ ਆਉਣ ਜਾਣ ਵਾਸਤੇ ਵੀ ਇਹਨੇ ਉਹ ਤਾਂ ਹੈਗੇ ਆ, ਤੇ ਘਰ ਵਾਸਤੇ ਵੀ ਕੱਪੜੇ ਆਪਾਂ ਨੂੰ ਪਤਾ ਵੀ ਜ਼ਿਆਦਾ ਚਾਹੀਦੇ ਹਨਾ, ਤੇ ਪਸੀਨੇ ਵਾਲੇ ਹੋ ਜਾਂਦੇ ਆ। ਤੇ ਤੁਹਾਨੂੰ ਪਤਾ ਮੇਰਾ ਕੱਪੜਾ ਮੇਰਾ ਮੁੰਡਾ ਕੱਪੜਿਆਂ ਦਾ ਬਹੁਤ ਸ਼ੌਕੀਨ ਆ। ਦੋ ਹੋ ਗਏ ਪਜਾਮੇ,
ਦੋ ਟੀ-ਸ਼ਰਟਾਂ।
ਤੇ ਮੇਰਾ ਖਿਆਲ ਆਹ ਮੈਚਿੰਗ ਕਰਕੇ ਲੈ ਕੇ ਆਇਆ ਇਹ।
ਦੋ ਟੀ-ਸ਼ਰਟਾਂ।
ਆਹ ਪਜਾਮੇ ਨਾਲ ਆਹ ਟੀ-ਸ਼ਰਟ ਮੈਚਿੰਗ ਆ।
ਨਹੀਂ, ਆ ਆ ਪੂਣੀਆਂ,
ਇਹ ਆ? ਹਾਂ,
ਗਾਂਹ ਹੋ ਜਾ।
ਇਹ ਆ ਪੂਣੀਆਂ ਇਹਦੇ ਨਾਲ, ਆ ਇਹਦੇ ਨਾਲ ਉਹ ਇਹਦੇ ਨਾਲ।
ਅੱਛਾ ਇੱਦਾਂ ਆ, ਠੀਕ ਆ।
ਹਾਂ, ਮੈਂ ਕੀ ਦੇਖ ਕਰਦੇ ਪਏ।
ਆ ਦੇਖੋ ਜੀ, ਆ ਦੇਖੋ ਜੀ, ਵਾਈਟ ਨਾਲ ਆਹ ਵਾਲਾ ਪਜਾਮਾ ਮੈਚਿੰਗ ਕੀਤਾ ਆ, ਤੇ ਵਾਈਟ ਕਲਰ ਵੈਸੇ ਬਹੁਤ ਸੋਹਣਾ ਹੈ। ਤੇ ਇੱਕ ਆਹ ਆਹ ਪਜਾਮਾ ਆਹ ਟੀ-ਸ਼ਰਟ ਦੇ ਨਾਲ ਆ। ਹਾਂਜੀ, ਹਜ਼ਾਰ ਰੁਪਏ ਦੇ ਕੱਪੜੇ ਆ ਜੀ ਬੱਚਿਆਂ ਦੇ, ਤੇ ਬਹੁਤ ਮਹਿੰਗੇ ਕੱਪੜੇ ਆ। ਹਾਂਜੀ, ਜੋ ਉਹਦੇ ਤੁਸੀਂ ਕੱਪੜੇ ਦੇਖਿਓ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕੱਪੜੇ ਕਿੱਦਾਂ ਦੇ ਲੱਗੇ। ਤੇ ਆਹ ਦੇਖੋ ਜੀ, ਟਾਰਚ ਵੀ ਕੱਲ੍ਹ ਲੈ ਕੇ ਆਂਦੀ ਇਹ। ਤੇ ਤੁਹਾਨੂੰ ਪਤਾ ਵੀ ਹੁਣ ਪਨੀਰੀ ਬੀਜੀ ਹੈ ਤੇ ਰਾਤ ਬਰਾਤੇ ਖੂਹ ਨੂੰ ਜਾਣਾ ਪੈਂਦਾ ਆ, ਫਿਰ ਗਾਂਹ ਝੋਨਿਆਂ ਦੇ ਲੋੜ ਪੈਂਦੀ ਹੈ ਨਾ। ਟਾਰਚ ਦੀ ਇੱਕ ਸਾਡੇ ਕੋਲ ਸੀਗੀ, ਉਹ ਖਰਾਬ ਜਿਹੀ ਹੋ ਗਈ, ਤੇ ਵੀ ਚਲੋ ਖੈਰ ਗਏ ਆ ਹੁਣ ਲੈ ਜਾਈਏ। ਇਹ ਵੀ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਦੀ ਆਈ ਆ। ਰੌਕ ਲਾਈਟ ਦੀ ਇਹ ਜੀ ਟਾਰਚ ਆ, ਤੇ ਇਹ ਤੋਂ ਹਲਕੀ ਵੀ ਸੀਗੀ। ਚਲੋ ਖੈਰ ਸੌ ਦਾ ਕੀ ਫਰਕ ਪੈਂਦਾ ਹੈ ਨਾ, ਚਲੋ ਇਹ ਲੈ ਲਈ ਅਸੀਂ ਹੈ ਨਾ। ਤੇ ਡਬਲ ਆ ਇਹਦੇ, ਜਿੱਦਾਂ ਕਹਿ ਲਓ ਵੀ ਸਾਈਡ ਤੋਂ ਵੀ ਆਹ ਲਾਈਟ ਹੈਗੀ ਆ ਤੇ ਇੱਧਰੋਂ ਵੀ ਲਾਈਟ ਹੈਗੀ ਆ, ਤੇ ਨਾਲ ਰੱਸੀ ਵੀ ਹੈਗੀ ਆ, ਰੱਸੀ ਤਣੀ ਜਿੱਦਾਂ ਕਹਿ ਲਓ ਹੈ ਨਾ। ਤੇ ਦੇਖੋ ਜੀਣ ਦੀ ਜਾਨ ਨੂੰ ਕਿਸੇ ਵੀ ਚੀਜ਼ ਤੋਂ ਬਗੈਰ ਸਰਦਾ ਨਹੀਂ ਗਾ, ਆਪਾਂ ਨੂੰ ਹਰੇਕ ਚੀਜ਼ ਬਣਾਉਣੀ ਪੈਂਦੀ ਹੈ ਨਾ, ਜ਼ਰੂਰਤ ਹੁੰਦੀ ਹੈ ਹਰੇਕ ਚੀਜ਼ ਦੀ ਹੈ ਨਾ। ਦੇਖੋ ਜੀ, ਬਲੌਗ ਹੋ ਜਾਣਾ ਲੰਬਾ, ਫਿਰ ਤੁਸੀਂ ਹੋਣਾ ਬੋਰ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਬਹੁਤ ਸੋਹਣੇ ਕਮੈਂਟਸ ਮੇਰੇ ਭੈਣਾਂ ਭਰਾਵਾਂ ਦੇ ਆਉਂਦੇ YouTube family ਦੇ ਹੈ ਨਾ। ਤੇ ਬਸ ਇੱਦਾਂ ਸਪੋਰਟ ਰੱਖੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਵਲੌਗ ਨੂੰ, ਤੇ ਸਾਡੇ ਲਾਈਵ ਵਿੱਚ ਵੀ ਆਇਆ ਕਰੋ। ਤੇ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।